ਸੋ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਧੁਲੀਆ ਤੋਂ ਅਗਲੀ ਡੈਸਟੀਨੇਸ਼ਨ ਵੱਲ ਨੂੰ ਚੱਲਦੇ ਹਾਂ। ਆਓ ਚੱਲੀਏ। ਇਹ ਸੀਗਾ ਸ਼ਹਿਰ ਧੂਲੇ ਤੇ ਆਪਾਂ ਰਾਤ ਰੁਕੇ ਸੀ ਗੁਰਦੁਆਰਾ ਨਾਨਕ ਸਾਹਿਬ ਧੁਲੀਆ ਦੇ ਵਿੱਚ। ਤੇ ਅਗਲੀ ਡੈਸਟੀਨੇਸ਼ਨ ਵੱਲ ਨੂੰ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਨਵੀਆਂ ਜਗ੍ਹਾਵਾਂ, ਨਵੇਂ ਰਸਤੇ। ਤੇ ਅੱਜ ਤੁਹਾਨੂੰ ਦੋਸਤੋ ਦਿਖਾਵਾਂਗੇ ਮਹਾਰਾਸ਼ਟਰ ਦੇ ਸ਼ਹਿਰ ਔਰੰਗਾਬਾਦ ਦੇ ਵਿੱਚ ਦੱਖਣ ਦਾ Taj Mehal ਅਤੇ ਹੋਰ ਬਹੁਤ ਖੂਬਸੂਰਤ ਕਿਲ੍ਹੇ ਅਤੇ ਅਜੰਤਾ ਐਲੋਰਾ ਦੀਆਂ ਗੁਫਾਵਾਂ। ਬਣੇ ਰਹੋ ਸਾਡੀ ਵੀਡੀਓ ਦੇ ਵਿੱਚ। ਆਓ ਚੱਲਦੇ ਹਾਂ। 5 ਨੰਬਰ ਹਾਈਵੇ ਦਿੱਲੀ ਮੁੰਬਈ, ਤੇ ਆਪਾਂ ਸਿੱਧਾ ਜਾਣਾ ਛਤਰਪਤੀ ਸੰਭਾਜੀ ਨਗਰ ਜਾਣਾ ਆਪਾਂ।
ਛਤਰਪਤੀ ਸ਼ਿਵਾਜੀ ਨਗਰ। ਸ਼ੰਭਾਜੀ, ਸ਼ਿਵਾਜੀ ਨਹੀਂ, ਸੰਭਾਜੀ।
ਇਹ ਮਰਾਠਿਆਂ ਦੇ ਸੀਗੇ। ਅੱਛਾ, ਆਪਾਂ ਮਰਾਠਿਆਂ ਨਹੀਂ ਚੱਲੇ ਹੁਣ। ਸੰਭਾਜੀ ਮਰਾਠਿਆਂ ਦੇ ਸੀਗੇ ਇੱਕ ਸਰਦਾਰ। ਦੇਖੋ ਅਰਲੀ ਮਾਰਨਿੰਗ ਦੀ ਖੂਬਸੂਰਤੀ, ਪਹਾੜੀ ਏਰੀਆ, ਕਿਆ ਬਿਊਟੀਫੁਲ ਸੀਨ ਨੇ। ਮੱਠੀ ਮੱਠੀ ਸੂਰਜ ਦੀ ਲਾਲੀ ਨਜ਼ਰ ਆ ਰਹੀ ਆ, ਦੇਖੋ ਪਹਾੜਾਂ ਦੇ ਵਿੱਚੋਂ ਦੀ। ਲਓ ਜੀ, ਪਹਾੜੀ ਦੇ ਟੌਪ ਤੇ ਖੜੇ ਆ ਤੇ ਇੱਧਰ ਸੰਗਤਾਂ ਪੂਰੀਆਂ ਖਿੜੀਆਂ ਹੋਈਆਂ ਨੇ। ਇੱਧਰ ਵਾਲੀ ਸੰਗਤ ਇਹ ਬਿਜ਼ੀ ਹੈ ਕਿਤੇ। ਲਓ ਜੀ, ਸਨਰਾਈਜ਼ ਹੋ ਰਿਹਾ, ਦੇਖੋ ਕਿਆ ਖੂਬਸੂਰਤੀ। ਦੇਖੋ ਸੂਰਜ ਕਿੱਥੇ ਆ ਕੈਮਰੇ 'ਚ।
ਆ ਗਏ ਨਾਸਾ ਵਾਲੇ।
ਆਹ ਦੇਖੋ, ਸੂਰਜ ਦੇ ਉੱਪਰਲੇ ਪਾਸੇ ਦੇਖੋ। ਆਪਾਂ ਕਹਿੰਦੇ ਆ ਨਾ ਉੱਪਰ ਹੈ ਸੂਰਜ, ਤੇ ਸੂਰਜ ਦੇ ਉੱਪਰ ਵੇਖੋ ਕੁਛ ਰਿਫਲੈਕਟ ਹੋ ਰਿਹਾ। ਦੇਖੋ, ਲਾਈਟ ਦਿਖ ਰਹੀ ਹੈ ਨਾ? ਆਹ ਦੇਖੋ, ਆਹ ਸੂਰਜ ਆ, ਉੱਪਰ ਲਾਈਟ ਹੈ ਸੂਰਜ ਦੇ। ਦੇਖੋ, ਸੂਰਜ ਦੀ ਲਾਈਟ ਪਤਾ ਨਹੀਂ ਕਿਸ ਚੀਜ਼ ਤੇ ਪੈ ਰਹੀ ਹੈ, I don't know. Video 'ਚ ਕਮੈਂਟ ਕਰਕੇ ਦੱਸਿਓ ਵੀ ਆਹ ਕੀ ਚੀਜ਼ ਹੈ। ਨੀਚੇ ਸੂਰਜ ਹੈ, ਸੂਰਜ ਦੇ ਉੱਪਰ ਉਹ ਕੁਛ ਦਿਖ ਰਿਹਾ।
ਚਮਕ ਰਿਹਾ ਕੁਛ।
ਪਹੁੰਚ ਗਏ ਹਾਂ ਹੁਣ ਆਪਾਂ ਔਰੰਗਜ਼ੇਬ ਦੇ ਸ਼ਹਿਰ ਔਰੰਗਾਬਾਦ, ਤੇ ਚੱਲਦੇ ਹਾਂ ਬੀਬੀ ਦੇ ਮਕਬਰੇ ਵੱਲ। 25 ਰੁਪਏ, 15 ਸਾਲ ਤੋਂ ਘੱਟ ਦੀ ਇੰਨੀ ਆ। ਤੇ ਟਿਕਟ ਲੈ ਲਈ ਆ ਆਪਾਂ, ਹੁਣ ਚੱਲਦੇ ਹਾਂ ਅੰਦਰ ਬੀਬੀ ਕਾ ਮਕਬਰਾ ਦੇਖਣ। ਆ ਇਹਦਾ ਮੈਪ ਆ। ਇਹ ਹੈ ਜੀ ਬੀਬੀ ਕਾ ਮਕਬਰਾ ਔਰੰਗਾਬਾਦ, ਤੇ ਸੇਮ ਟੂ ਸੇਮ Taj Mehal ਵਾਂਗੂ ਬਣਿਆ ਹੋਇਆ। ਲਓ ਜੀ, ਹੁਣ ਆਪਾਂ ਐਂਟਰ ਹੋ ਜਾਈਏ ਗੇਟ ਤੋਂ। ਲਓ ਜੀ, ਐਂਟਰੀ।
ਹੋਰ ਇੱਥੇ ਅਸੀਂ ਫਿਰ ਪੈਸੇ ਦੇ ਕੇ ਐਵੇਂ ਹੀ
ਵੇਖੋ, Taj Mehal ਦੀ ਕਾਪੀ ਕਰੀ ਹੋਈ ਹੈ।
ਪੰਜਾਬੀ।
ਇਹ ਨੀਚੇ ਜਾਣ ਨੂੰ, ਬਟ ਬੰਦ ਕਰਿਆ ਹੋਇਆ। ਅੰਦਰ ਚੱਲਦੇ ਹਾਂ। ਲਓ ਜੀ, ਅੰਦਰੋਂ ਦੇਖੋ ਬੀਬੀ ਦਾ ਮਕਬਰਾ। ਇਹ ਸੀ ਬੀਬੀ ਦਾ ਮਕਬਰਾ ਅੰਦਰ ਵਾਲੀ ਸਾਈਡ ਤੋਂ। ਬਾਹਰ ਆ ਗਏ ਆਪਾਂ, ਇਹ ਬਾਹਰ ਦਾ ਵਿਊ।
ਦਿਮਾਗ 'ਚ ਟਾਈਮ ਤੇ ਆ ਗਿਆ ਹੈ। ਪਹਿਲਾਂ ਤਾਂ ਆਇਆ ਨਹੀਂ ਸੀ, ਸਵੇਰ ਦਾ ਤਾਂ ਸਿੱਧਾ 16 ਵਾਰੀ ਲਾਈ ਜਾਂਦੇ ਸੀ।
ਇਸ ਨੂੰ ਦੱਖਣ ਦਾ ਤਾਜ ਮਹਿਲ ਵੀ ਕਿਹਾ ਜਾਂਦਾ ਹੈ ਅਤੇ ਇਹ 1660-61 ਈਸਵੀ ਦੇ ਵਿੱਚ ਬਣ ਕੇ ਤਿਆਰ ਹੋਇਆ ਸੀਗਾ। ਹੂਬਹੂ ਤਾਜ ਮਹਿਲ ਵਾਂਗੂ ਦਿਸਦਾ ਹੈ, ਦੇਖੋ। ਬਸ ਫਰਕ ਇੰਨਾ ਕਿ ਉਹ ਸਫੈਦ ਪੱਥਰ ਦਾ ਬਣਿਆ ਅਤੇ ਇਹ ਸਫੈਦ ਸੀਮੈਂਟ ਦਾ ਬਣਿਆ ਅਤੇ ਕੁਛ ਕੁ ਪੱਥਰ ਵੀ ਲੱਗਿਆ ਹੋਇਆ ਇਹਦੇ ਵਿੱਚ। ਕਿਵੇਂ ਰਾਜੇ ਮਹਾਰਾਜੇ ਕਿੰਨੀਆਂ ਸੋਹਣੀਆਂ ਲੋਕੇਸ਼ਨ 'ਤੇ ਰਹਿੰਦੇ ਸੀਗੇ। ਦੇਖੋ, ਬਹੁਤ ਹੀ ਖੂਬਸੂਰਤ ਜਗ੍ਹਾਵਾਂ ਨੇਗੀਆਂ।
ਮਕਬਰਾ ਇਹ ਔਰੰਗਜ਼ੇਬ ਦੀ ਪਤਨੀ ਰਾਬੀਆ ਦੀ ਯਾਦ 'ਚ ਬਣਾਇਆ ਗਿਆ। ਇਹ 1651 ਤੋਂ 61 ਈਸਵੀ ਤੱਕ ਬਣਿਆ, ਜਿਹੜਾ ਕਿ ਲਾਲ ਰੰਗ ਦੇ ਪੱਥਰ ਦੇ ਉੱਤੇ ਬਣਿਆ ਹੋਇਆ ਹੈਗਾ। ਇਹ ਸੁਣਨ 'ਚ ਤੇ ਇਦਾਂ ਹੀ ਦੱਸਦੇ ਆ ਕਿ ਇਹ ਜਿਹੜਾ ਤਾਜ ਮਹਿਲ ਦੀ ਕਾਪੀ ਕੀਤੀ ਗਈ ਹੈ। ਸੱਜੇ ਪਾਸੇ ਮਕਬਰਾ ਹੈਗਾ, ਇਹ ਇਸ ਰਾਣੀ ਦੀ ਦਾਈ ਦਾ ਮਕਬਰਾ ਦੱਸਿਆ ਜਾਂਦਾ ਹੈ। ਤੇ ਇਹਦੇ ਚਾਰ ਪਾਸੇ ਰਸਤੇ ਸੀਗੇ ਤੇ ਜਦੋਂ ਹੈਦਰਾਬਾਦ ਦੇ ਨਿਜ਼ਾਮ ਨੇ ਇਹਦੀ ਬੈਕ ਸਾਈਡ ਕੋਈ ਬਣਾ ਦਿੱਤੀ ਸੀ ਮਸਜਿਦ, ਤੇ ਉਸ ਕਰਕੇ ਉਹ ਰਸਤਾ ਕਹਿੰਦੇ ਬੰਦ ਕਰ ਦਿੱਤਾ ਗਿਆ।
ਸੋ ਦੋਸਤੋ, ਇਹ ਤੁਸੀਂ ਦੇਖਿਆ ਦੱਖਣ ਦਾ ਤਾਜ ਮਹਿਲ ਯਾਨੀ ਬੀਬੀ ਦਾ ਮਕਬਰਾ। ਅਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ ਅਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਦੌਲਤਾਬਾਦ ਦਾ ਕਿਲ੍ਹਾ, ਉਹ ਵੀ ਬਹੁਤ ਹੀ ਖੂਬਸੂਰਤ ਹੈ। ਅਤੇ ਬਣੇ ਰਹੋ ਸਾਡੀਆਂ ਵੀਡੀਓਜ਼ ਦੇ ਵਿੱਚ। ਧੰਨਵਾਦ ਜੀ।
ਦੇਖੋ ਬੀਬੀ ਦੀ ਚੂੜੀ ਫੜੋ।